Hallelujah. Thank you, Jesus. Thank you, Jesus. Thank you, Jesus. Thank you, Jesus. ਸਾਮਰਥੀ ਪਰਮੇਸ਼ਰ, ਤੇਰਾ ਧੰਨਵਾਦ ਹੋ, ਧੰਨਵਾਦ ਹੋ, ਤਾਰੀਫ ਹੋ, ਤਾਰੀਫ ਹੋ, ਤਾਰੀਫ ਹੋ, ਤਾਰੀਫ ਹੋ। Thank you, Jesus. Thank you, Jesus. Thank you, Jesus. ਧੰਨਵਾਦ ਹੋ ਸਰਬ ਸ਼ਕਤੀਮਾਨ ਪਰਮੇਸ਼ਰ, ਤੇਰਾ ਧੰਨਵਾਦ ਹੋ, ਧੰਨਵਾਦ ਹੋ, ਧੰਨਵਾਦ ਹੋ। ਐ ਅਨੁਗ੍ਰਹਿਕਾਰੀ, ਸਾਮਰਥੀ, ਅਤਿ ਪਾਕ ਪਵਿੱਤਰ ਪਰਮੇਸ਼ਰ ਪਿਤਾ ਪ੍ਰਭੂ ਯੀਸ਼ੂ ਮਸੀਹ, ਤੇਰੀ ਜ਼ਿੰਦਾ ਪ੍ਰੈਜ਼ੈਂਸ, ਤੇਰੀ ਜ਼ਿੰਦਾ ਹਜ਼ੂਰੀ ਵਿੱਚ ਆਉਣੇ ਖੁਦਾਵੰਦ, ਆਪਣੇ ਕਦਮਾਂ ਨੂੰ ਚੌਕਸੀ ਦੇ ਨਾਲ ਰੱਖਦੇ ਹਾਂ, ਇਸ ਪਲ ਦੀ ਖੁਸ਼ੀ ਨੂੰ ਡਰਦੇ ਤੇ ਕੰਬਦੇ ਮਨਾਉਂਦੇ ਹਾਂ ਪਰਮੇਸ਼ਰ। ਤੇਰੀ ਤਾਰੀਫ ਕਰਦੇ ਹਾਂ, ਤੇਰੇ ਭਲੇ ਕੰਮਾਂ ਨੂੰ ਯਾਦ ਕਰਦੇ ਹਾਂ, ਤੇਰੇ ਆਂਗਣਾਂ ਦੇ ਵਿੱਚ ਜੈ ਜੈਕਾਰਿਆਂ ਦੇ ਨਾਲ ਪਰਮੇਸ਼ਰ ਪ੍ਰਵੇਸ਼ ਕਰਦੇ ਹਾਂ। ਖੁਦਾਵੰਦ, ਖੁਦਾਵੰਦ, ਆਪਣੇ ਆਪ ਨੂੰ ਤੇਰੇ ਅੱਗੇ ਝੁਕਾਉਂਦੇ ਹਾਂ, ਖਾਲੀ ਕਰਦੇ ਹਾਂ, ਸਮਰਪਿਤ ਕਰਦੇ ਹਾਂ ਪਰਮੇਸ਼ਰ। ਆਪਣੇ ਆਪ ਨੂੰ ਤੇਰੇ ਹੱਥਾਂ 'ਚ ਸਮਰਪਿਤ ਕਰਦੇ ਹਾਂ, ਸਰੈਂਡਰ ਕਰਦੇ ਹਾਂ ਪਰਮੇਸ਼ਰ। ਆਪਣੇ ਮਨਾਂ ਨੂੰ, ਆਪਣੇ ਹਿਰਦਿਆਂ ਨੂੰ ਤੇਰੇ ਅੱਗੇ ਖਾਲੀ ਕਰਦੇ ਪਰਮੇਸ਼ਰ। ਆਓ ਖੁਦਾਵੰਦ ਪਵਿੱਤਰ ਆਤਮਾ, ਅਸੀਂ ਤੁਹਾਡਾ ਸਵਾਗਤ ਕਰਦੇ ਹਾਂ। Holy Spirit, we welcome you in the mighty name of Jesus. ਪਵਿੱਤਰ ਆਤਮਾ, ਅੱਜ ਇੱਕ ਇੱਕ ਜਨ ਨੂੰ ਛੂ ਲਓ। ਯੀਸ਼ੂ ਮਸੀਹ ਦੇ ਨਾਮ 'ਚ ਤੇਰਾ ਅਨੁਗ੍ਰਹਿ ਇੱਕ ਇੱਕ ਜਨ ਦੀ ਲਾਈਫ ਦੇ ਉੱਤੇ ਆਵੇ। ਤੇਰਾ ਗ੍ਰੇਸ ਇੱਕ ਇੱਕ ਜਨ ਦੀ ਲਾਈਫ ਦੇ ਉੱਤੇ ਕਾਰਿਆ ਕਰੇ। ਤੇਰੀ ਗ੍ਰੇਟਨੈਸ, ਤੇਰੀ ਗਲੋਰੀ ਇੱਕ ਇੱਕ ਜਨ ਦੇ ਉੱਤੇ ਚਮਕੇ ਪਰਮੇਸ਼ਰ। ਜਿੰਨੇ ਜਨ ਅੱਜ ਦੀ ਇਸ ਪ੍ਰਾਰਥਨਾ ਨਾਲ ਜੁੜ ਚੁੱਕੇ ਆ, ਅੱਜ ਦੀ ਇਸ ਪ੍ਰਾਰਥਨਾ ਨੂੰ ਸੁਣ ਰਿਹਾ ਪਰਮੇਸ਼ਰ, ਤੇਰਾ ਅਭਿਸ਼ੇਕ, ਤੇਰੀ ਗਲੋਰੀ ਪਰਮੇਸ਼ਰ ਇਹਨਾਂ ਨੂੰ ਘੇਰੇ। ਖੁਦਾਵੰਦ, ਇਹਨਾਂ ਦਾ ਜੀਵਨ ਮਹਿਮਾਮਈ ਜੀਵਨ ਹੋ ਜਾਵੇ ਪਰਮੇਸ਼ਰ। ਪਵਿੱਤਰ ਆਤਮਾ ਦੀ ਸਾਮਰਥ ਇਹਨਾਂ ਦੇ ਜੀਵਨ ਦੇ ਉੱਤੇ ਕਾਰਿਆ ਕਰੇ ਖੁਦਾਵੰਦ ਯੀਸ਼ੂ ਮਸੀਹ ਦੇ ਨਾਮ ਦੇ ਵਿੱਚ। ਲਾਰਡ, ਤੇਰਾ ਆਤਮਾ ਇਹਨਾਂ ਨੂੰ ਘੇਰ ਲਵੇ ਪਿਤਾ, ਤੇਰੀ ਸਾਮਰਥ ਇਹਨਾਂ ਨੂੰ ਘੇਰ ਲਵੇ, ਤੇਰੇ ਦਾਨਾਂ ਤੇ ਵਰਦਾਨਾਂ ਦੇ ਨਾਲ ਭਰ ਜਾਣ ਪਵਿੱਤਰ ਆਤਮਾ। ਸੋ ਸਭ ਜਨ ਆਪਣੇ ਹੋਠਾਂ ਨੂੰ ਖੋਲਦੇ ਹਾਂ, ਅੱਜ ਦੀ ਜੀਵਿਤ ਪਰਮੇਸ਼ਰ ਦੀ ਜੀਵਿਤ ਪ੍ਰੈਜ਼ੈਂਸ ਦਾ ਆਨਰ ਕਰਦੇ ਹੋਇਆਂ, ਸਵਾਗਤ ਕਰਦੇ ਹੋਇਆਂ ਕਹਿੰਦੇ ਹਾਂ ਕਿ ਪਵਿੱਤਰ ਆਤਮਾ, ਤੁਹਾਡਾ ਆਨਰ ਕਰਦੇ, ਤੁਹਾਡਾ ਸਵਾਗਤ ਕਰਦੇ ਹਾਂ। ਤੁਹਾਡੀ ਪਵਿੱਤਰ ਪਰਮੇਸ਼ਰ ਪਵਿੱਤਰ ਪ੍ਰੈਜ਼ੈਂਸ ਦੇ ਲਈ ਤੁਹਾਡਾ ਧੰਨਵਾਦ ਕਰਦੇ ਪਿਤਾ, ਕਿਉਂਕਿ ਤੂੰ ਆਪਣੇ ਵਚਨ ਦੇ ਵਿੱਚ ਲਿਖਿਆ, ਜਿੰਨੇ ਮੈਨੂੰ ਪੁਕਾਰਦੇ ਮੈਂ ਉਹਨਾਂ ਨੂੰ ਉੱਤਰ ਦਿੰਦਾ। ਯਹੋਵਾ ਪਰਮੇਸ਼ਰ ਖੁਦਾਵੰਦ, ਤੂੰ ਅੱਗ ਨਾਲ ਭਰਿਆ ਭਰਿਆ, ਤੂੰ ਸਾਮਰਥੀ ਪਰਮੇਸ਼ਰ ਹੈ ਖੁਦਾਵੰਦ, ਤੂੰ ਬਦਲਾ ਲੈਣ ਵਾਲਾ ਖੁਦਾਵੰਦ ਹੈ ਪਰਮੇਸ਼ਰ। ਲਾਰਡ, ਮੈਂ ਤੈਨੂੰ ਪੁਕਾਰਦਾ, ਮੈਂ ਦਿਲ ਤੋਂ ਤੈਨੂੰ ਭਾਲਦਾ, ਮੈਂ ਤੇਰੀ ਪ੍ਰੈਜ਼ੈਂਸ ਦੇ ਵਿੱਚ ਝੁਕ ਜਾਨਾ ਪਰਮੇਸ਼ਰ। ਖੁਦਾਵੰਦ, ਅੱਜ ਮੈਂ ਤੈਨੂੰ ਢੂੰਡਣ ਦੇ ਲਈ ਆਇਆ ਪਰਮੇਸ਼ਰ, ਅੱਜ ਮੈਂ ਤੈਨੂੰ ਲੱਭਣ ਦੇ ਲਈ ਆਇਆ ਪਰਮੇਸ਼ਰ। ਮੈਂ ਤੇਰੇ ਅੱਗੇ ਖਟਖਟਾਉਣਾ ਪਰਮੇਸ਼ਰ ਖੁਦਾਵੰਦ, ਮੈਂ ਤੇਰੀ ਦੁਹਾਈ ਦਿੰਨਾ ਪਰਮੇਸ਼ਰ, ਕਿਉਂਕਿ ਯਹੋਵਾ ਤੇਰੇ ਵਚਨ ਦੇ ਵਿੱਚ ਲਿਖਿਆ, ਜਿੰਨੇ ਤੈਨੂੰ ਪੁਕਾਰਦੇ ਆ ਖੁਦਾਵੰਦ, ਤੂੰ ਉਹਨਾਂ ਨੂੰ ਉੱਤਰ ਉੱਤਰ ਦਿੰਨਾ ਪਰਮੇਸ਼ਰ, ਤੂੰ ਉਹਨਾਂ ਦੇ ਸਾਰੇ ਮਨੋਰਥਾਂ ਨੂੰ ਪੂਰਾ ਕਰਦਾ ਯਹੋਵਾ ਪਰਮੇਸ਼ਰ। ਤੇਰੇ ਅਨੁਗ੍ਰਹਿ ਦੇ ਲਈ, ਤੇਰੀ ਕਿਰਪਾ ਔਰ ਤੇਰੇ ਫਜ਼ਲ ਦੇ ਲਈ ਮੈਂ ਤੇਰਾ ਧੰਨਵਾਦ ਕਰਦਾ। ਇੱਕ ਇੱਕ ਭਲਾਈ ਨੂੰ ਯਾਦ ਕਰਦਾ ਪਿਤਾ, ਮੈਂ ਤੇਰਾ ਧੰਨਵਾਦ ਕਰਦਾ। ਤੇਰੀ ਚੰਗਿਆਈ ਜੋ ਤੂੰ ਮੈਨੂੰ ਦਿੱਤੀ, ਤੇਰਾ ਧੰਨਵਾਦ। ਤੇਰਾ ਛੁਟਕਾਰਾ ਜੋ ਮੇਰੇ ਤੇ ਆਇਆ ਪਰਮੇਸ਼ਰ, ਤੇਰਾ ਧੰਨਵਾਦ। ਤੇਰੀ ਕਿਰਪਾ ਭਰੀ ਨਿਗਾਹ ਜੋ ਮੇਰੀ ਲਾਈਫ ਤੇ ਆਈ, ਤੇਰੀ ਧੰਨਵਾਦ ਕਰਦੇ ਹਾਂ ਪਰਮੇਸ਼ਰ।
ਤੂੰ ਮੈਨੂੰ ਔਰ ਮੇਰੇ ਘਰਾਣੇ ਨੂੰ ਚੁਣ ਲਿਆ, ਤੇਰਾ ਉਧਾਰ ਮੇਰੇ ਤੇ ਮੇਰੇ ਘਰਾਣੇ ਤੇ ਆਇਆ। ਮੈਂ ਤੇਰਾ ਧੰਨਵਾਦ ਕਰਦਾ ਪਿਤਾ। ਯਹੋਵਾ, ਤੂੰ ਕਿਹਾ ਤੂੰ ਬਚ ਤੇ ਤੇਰਾ ਘਰਾਨਾ ਬਚਾਇਆ ਜਾਏਗਾ। ਮੇਰੇ ਘਰਾਨੇ ਨੂੰ ਬਚਾਉਣ ਦੇ ਲਈ, ਮੈਨੂੰ ਬਚਾਉਣ ਦੇ ਲਈ ਪਿਤਾ, ਮੈਂ ਤੇਰਾ ਧੰਨਵਾਦ ਕਰਦਾ ਤੇਰੇ ਦਾਨਾਂ ਵਰਦਾਨਾਂ ਦੇ ਲਈ, ਤੇਰੇ ਪਵਿੱਤਰ ਆਤਮਾ ਦੇ ਲਈ। ਹਰ ਅੱਛੀ ਚੀਜ਼ ਖਾਣ ਨੂੰ ਦਿੱਤੀ, ਪਹਿਨਣ ਨੂੰ ਦਿੱਤੀ, ਹਰ ਚੀਜ਼ ਤੂੰ ਮੁਹੱਈਆ ਕੀਤੀ ਪਰਮੇਸ਼ਰ। ਤੇਰਾ ਧੰਨਵਾਦ ਹੋ ਪਰਮੇਸ਼ਰ, ਧੰਨਵਾਦ ਹੋ ਜੋ ਪੂਰੀ ਰਾਤ ਤੂੰ ਮੈਨੂੰ ਸੰਭਾਲਿਆ। ਅੱਜ ਦੀ ਇੱਕ ਨਵਾਂ ਨਵੀਂ ਸੁਬਹ ਦਿਖਾਈ, ਨਵੀਂ ਸਵੇਰ ਦਿਖਾਈ ਪਵਿੱਤਰ ਆਤਮਾ, ਮੈਂ ਤੇਰਾ ਧੰਨਵਾਦ ਕਰਦਾ ਪਰਮੇਸ਼ਰ। Thank you Jesus, thank you Jesus, thank you Jesus. ਕਹੋ ਕਿ ਪਰਮੇਸ਼ਰ, ਮੈਂ ਆਪਣੇ ਹੱਥਾਂ ਨੂੰ ਤੇਰੀ ਵੱਲ ਉਠਾਉਣਾ ਪਰਮੇਸ਼ਰ, ਤੇਰੀ ਆਰਾਧਨਾ ਕਰਨ ਦੇ ਲਈ, ਤੇਰੀ ਮਹਿਮਾ ਕਰਨ ਦੇ ਲਈ ਪਰਮੇਸ਼ਰ। ਮੇਰੀ ਹਰ ਇੱਕ ਚੀਜ਼ ਤੋਂ ਤੇਰੀ ਮਹਿਮਾ ਨੂੰ ਮੈਂ ਦਿੰਨਾ ਪਰਮੇਸ਼ਰ। ਮੇਰੇ ਬੱਚੇ ਤੇਰੀ ਮਹਿਮਾ ਦੇ ਲਈ ਹੋਣ, ਮੇਰਾ ਫਾਈਨੈਂਸ ਤੇਰੀ ਮਹਿਮਾ ਦੇ ਲਈ ਹੋਵੇ, ਮੇਰੀ ਮੈਰਿਡ ਲਾਈਫ ਤੇਰੀ ਮਹਿਮਾ ਦੇ ਲਈ ਹੋਵੇ ਖੁਦਾਵੰਦ, ਮੇਰਾ ਘਰਾਨਾ ਤੇਰੀ ਮਹਿਮਾ ਦੇ ਲਈ ਹੋਵੇ ਪਰਮੇਸ਼ਰ। ਮੇਰੀ ਇੱਕ ਇੱਕ ਚੀਜ਼ ਆਪਣੀ ਮਹਿਮਾ ਦੇ ਲਈ ਚੁਣ ਲੈ ਪਰਮੇਸ਼ਰ। ਮੈਂ ਤੈਨੂੰ ਪੁਕਾਰਦਾ ਮੇਰੀ ਮੈਰਿਡ ਲਾਈਫ 'ਚ, ਮੇਰੇ ਬੱਚਿਆਂ ਦੀ ਲਾਈਫ 'ਚ, ਮੇਰੇ ਫਾਈਨੈਂਸ ਦੇ ਵਿੱਚ, ਮੇਰੀ ਜੌਬ ਦੇ ਵਿੱਚ ਪਰਮੇਸ਼ਰ, ਮੇਰੀ ਬਿਜ਼ਨਸ ਦੇ ਵਿੱਚ, ਮੇਰੀ ਸਪਿਰਚੁਅਲ ਲਾਈਫ 'ਚ ਆਓ ਪਵਿੱਤਰ ਆਤਮਾ, ਇੰਟਰਫੇਅਰ ਕਰੋ। ਕਹੋ ਕਿ ਖੁਦਾਵੰਦ ਪਵਿੱਤਰ ਆਤਮਾ, ਯੀਸ਼ੂ ਮਸੀਹ ਦੇ ਨਾਮ 'ਚ ਸਾਡੇ ਵਿੱਚ ਆਓ। ਮੈਂ ਤੁਹਾਨੂੰ ਪੁਕਾਰਦਾ ਖੁਦਾਵੰਦ, ਸਾਡੀ ਅਗਵਾਈ ਕਰੋ ਪਵਿੱਤਰ ਆਤਮਾ, ਸਾਨੂੰ ਚਲਾਓ ਪਵਿੱਤਰ ਆਤਮਾ, ਸਾਡੇ ਹੋਠਾਂ ਨੂੰ ਛੂ ਲਵੋ ਪਵਿੱਤਰ ਆਤਮਾ, ਸਾਡੀ ਬੁੱਧੀ ਨੂੰ ਛੂ ਲਵੋ ਪਵਿੱਤਰ ਆਤਮਾ, ਸਾਨੂੰ ਪਵਿੱਤਰਤਾਈ ਵਾਲਾ ਜੀਵਨ ਦਿਓ, ਸੰਪੂਰਨ ਜੀਵਨ ਦਿਓ ਪਰਮੇਸ਼ਰ। ਔਰ ਖੁਦਾਵੰਦ, ਤੇਰਾ ਆਤਮਾ ਤੇਰੇ ਲੋਕਾਂ ਨੂੰ ਛੂਵੇ ਰਾਈਟ now. ਜਿੱਦਾਂ ਹੀ ਪ੍ਰਾਰਥਨਾ ਕਰ ਰਹੇ ਪਰਮੇਸ਼ਰ, ਤੇਰਾ ਗ੍ਰੇਸ ਇਹਨਾਂ ਦੇ ਉੱਤੇ ਆਵੇ ਪਰਮੇਸ਼ਰ। ਖੁਦਾਵੰਦ, ਜਿੰਨੀਆਂ ਕਮੀਆਂ ਕਮਜ਼ੋਰੀਆਂ ਇਹਨਾਂ ਦੀਆਂ ਜ਼ਿੰਦਗੀਆਂ 'ਚ, ਇਹਨਾਂ ਦੀ ਲਾਈਫ ਤੇ ਪਰਮੇਸ਼ਰ, ਛੱਡ ਕੇ ਜਾਣ ਪਰਮੇਸ਼ਰ, ਆਤਮਾ ਵਿੱਚ ਦ੍ਰਿੜ ਹੋ ਜਾਣ, ਗਰੋ ਹੋ ਜਾਣ ਪਰਮੇਸ਼ਰ। ਤੇਰਾ ਅਭਿਸ਼ੇਕ ਇਹਨਾਂ ਦੇ ਜੀਵਨ ਦੇ ਉੱਤੇ ਕਾਰਿਆ ਕਰੇ ਪਰਮੇਸ਼ਰ। ਅੱਜ ਸਾਰੀਆਂ ਪਰਮੇਸ਼ਰ ਨਿਰਬਲਤਾਈਆਂ ਇਹਨਾਂ ਨੂੰ ਛੱਡ ਕੇ ਜਾਣ ਪਿਤਾ, ਇਹ ਬਲਵਾਨ ਹੋ ਜਾਣ, ਦਲੇਰ ਹੋ ਜਾਣ, ਤੇਰੇ ਬਲ ਨੂੰ ਪਾ ਲੈਣ। ਡਰ ਦੀਆਂ ਆਤਮਾਵਾਂ ਇਹਨਾਂ ਨੂੰ ਛੱਡ ਕੇ ਜਾਣ ਪਿਤਾ। ਹਰ ਸਪਿਰਿਟ ਆਫ ਫੀਅਰ ਪਰਮੇਸ਼ਰ ਇਹਨਾਂ ਨੂੰ ਛੱਡ ਕੇ ਜਾਵੇ ਯੀਸ਼ੂ ਮਸੀਹ ਦੇ ਨਾਮ 'ਚ। ਔਰ ਖੁਦਾਵੰਦ, ਅੱਜ ਤੇਰੀ ਪ੍ਰੈਜ਼ੈਂਸ ਦੇ ਵਿੱਚੋਂ ਤੇਰੇ ਜ਼ੋਰ, ਤੇਰੇ ਬਲ ਨੂੰ ਔਰ ਤੇਰੀ ਸਾਮਰਥ ਨੂੰ ਪਾ ਕੇ ਜਾਣ ਪਰਮੇਸ਼ਰ। Thank you Jesus. ਕਹਿੰਦੇ ਹਾਂ ਪਰਮੇਸ਼ਰ, ਤੇਰਾ ਧੰਨਵਾਦ ਹੋ। Thank you Jesus ਤੇਰੀ ਬਿਊਟੀਫੁਲ ਪ੍ਰੈਜ਼ੈਂਸ ਦੇ ਲਈ ਪਿਤਾ। ਆਨਰ ਕਰਦੇ ਹਾਂ ਉਹਦੇ ਵਚਨ ਦਾ। ਕਹਿੰਦੇ ਹਾਂ ਕਿ ਪਰਮੇਸ਼ਰ, ਮੈਂ ਤੇਰੇ ਜੀਵਿਤ ਵਚਨ ਦੇ ਲਈ ਪਿਤਾ ਆਪਣੇ ਆਪ ਨੂੰ ਸਮਰਪਿਤ ਕਰਦਾ ਪਰਮੇਸ਼ਰ, ਸਰੈਂਡਰ ਕਰਦਾ ਤੇਰੇ ਹੱਥਾਂ 'ਚ, ਕਿਉਂਕਿ ਜਿਸ ਵਚਨ ਨੂੰ ਤੂੰ ਆਪਣੇ ਨਾਮ ਤੋਂ ਵੀ ਮਹੱਤਵਪੂਰਨ ਆਦਰ ਦਿੰਦਾ ਪਰਮੇਸ਼ਰ, ਅੱਜ ਉਸ ਵਚਨ ਦਾ ਮੈਂ ਵੀ ਆਦਰ ਕਰਦਾ, ਆਨਰ ਕਰਦਾ ਹਾਂ ਪਰਮੇਸ਼ਰ। ਉਹਨੂੰ ਮੈਂ ਗ੍ਰਹਿਣ ਕਰਨ ਦੇ ਲਈ ਆਪਣੇ ਆਪ ਨੂੰ ਤੇਰੇ ਅੱਗੇ ਝੁਕਾ ਦਿੰਦਾ। ਮੈਨੂੰ ਇਸ ਯੋਗ, ਇਸ ਲਾਇਕ ਬਣਾ। ਤੇਰਾ ਵਚਨ ਮੇਰੇ ਜੀਵਨ 'ਚ ਸੌ ਗੁਣਾ ਫਲ ਲੈ ਕੇ ਆਵੇ ਪਿਤਾ। ਕੋਈ ਵੀ ਅੰਧਕਾਰ ਦੀ ਸ਼ੈਤਾਨੀ ਤਾਕਤ, ਕਹੋ ਕਿ ਮੇਰੀ ਲਾਈਫ 'ਚ ਮੇਰੇ ਵਚਨਾਂ ਦੇ ਫਲਾਂ ਨੂੰ ਚੁਰਾ ਨਾ ਸਕੇ ਪਰਮੇਸ਼ਰ। ਮੈਨੂੰ ਐਸੀ ਬੁੱਧੀ, ਮੈਨੂੰ ਐਸਾ ਮਨ ਦੇ ਕਿ ਮੈਂ ਤੇਰੇ ਵਚਨ ਨੂੰ ਆਪਣੇ ਹਿਰਦੇ ਅੰਦਰ ਜਮਾ ਕਰ ਲਵਾਂ, ਤਾਂ ਕਿ ਤੇਰਾ ਕੋਈ ਪਾਪ, ਕੋਈ ਗੁਨਾਹ ਨਾ ਕਰਾਂ। ਕਹੋ ਕਿ ਪਰਮੇਸ਼ਰ, ਹਰ ਅਗਿਆਨਤਾ ਮੈਨੂੰ ਛੱਡ ਕੇ ਜਾਵੇ ਯੀਸ਼ੂ ਮਸੀਹ ਦੇ ਨਾਮ 'ਚ।
ਔਰ ਤੇਰੇ ਈਸ਼ਵਰੀ ਗਿਆਨ ਨੂੰ, ਤੇਰੀ ਈਸ਼ਵਰੀ ਵਿਜ਼ਡਮ ਨੂੰ, ਹੈਵਨਲੀ ਵਿਜ਼ਡਮ ਨੂੰ ਮੈਂ ਪਾ ਲਵਾਂ ਪਰਮੇਸ਼ਰ। ਪ੍ਰਭੂ ਯੀਸ਼ੂ ਮਸੀਹ ਦੇ ਨਾਮ 'ਚ ਖੁਦਾਵੰਦ, ਅੱਜ ਦਾ ਤੇਰਾ ਵਚਨ ਇਹਨਾਂ ਨਾਲ ਗੱਲ ਕਰੇ, ਹਰ ਕਨਫਿਊਜ਼ਨਸ ਦੂਰ ਕਰੇ ਪਰਮੇਸ਼ਰ, ਇਹਨਾਂ ਦੇ ਲਈ ਇਹਨਾਂ ਦੇ ਰਸਤਿਆਂ ਨੂੰ ਸਿੱਧਾ ਕਰੇ, ਇਹਨਾਂ ਨੂੰ ਸਹੀ ਮਾਰਗਾਂ ਤੇ ਚਲਾਵੇ, ਇਹਨਾਂ ਦੇ ਮਾਰਗ ਸਿੱਧੇ ਹੋ ਜਾਣ, ਅੰਧਕਾਰ ਚੋਂ, ਪਾਪ ਚੋਂ, ਅੰਧੇਰ ਚੋਂ ਨਿਕਲ ਜਾਣ ਪਰਮੇਸ਼ਰ, ਤੇਰੇ ਚਾਨਣ ਦੇ ਵਿੱਚ ਆ ਜਾਣ। ਤੇਰੀ ਦਇਆ, ਤੇਰੇ ਵਚਨ ਦੀ ਆ ਤੇਰੇ ਵਚਨ ਦਾ ਅਨੁਗ੍ਰਹਿ ਇਹਨਾਂ ਨੂੰ ਘੇਰ ਲਵੇ ਪ੍ਰਭੂ ਯੀਸ਼ੂ ਮਸੀਹ ਦੇ ਜੀਵਿਤ ਤੇ ਪਵਿੱਤਰ ਨਾਮ ਵਿੱਚ। ਸਭ ਬੋਲੋ ਆਮੀਨ। ਹੇ ਪਰਮੇਸ਼ਰ, ਤੈਂ ਸਾਨੂੰ ਤਿਆਗ ਦਿੱਤਾ, ਤੈਂ ਸਾਨੂੰ ਢਾਹ ਸੁੱਟਿਆ ਹੈ, ਤੂੰ ਕ੍ਰੋਧੀ ਹੋਇਆ, ਸਾਨੂੰ ਫਿਰ ਬਹਾਲ ਕਰ। ਤੈਂ ਧਰਤੀ ਨੂੰ ਕੰਬਣੀ ਲਾਈ ਤੇ ਉਹਨੂੰ ਪਾੜ ਦਿੱਤਾ ਹੈ। ਉਹਦੀਆਂ ਤੇੜਾਂ ਨੂੰ ਸੁਧਾਰ, ਕਿਉਂ ਜੋ ਉਹ ਡੋਲਦੀ ਹੈ, ਤੇ ਆਪਣੀ ਪਰਜਾ ਨੂੰ ਡਾਢੇ ਕਲੇਸ਼ ਵਿਖਾਏ ਹਨ। ਤੂੰ ਸਾਨੂੰ ਡੋਲਣ ਦੀ ਮੱਧ ਪਿਆਈ ਹੈ। ਤੈਂ ਆਪਣੇ ਭੈ ਮੰਨਣ ਵਾਲਿਆਂ ਨੂੰ ਇੱਕ ਝੰਡਾ ਦਿੱਤਾ ਹੈ, ਭਈ ਉਹ ਸੱਚਾਈ ਦੇ ਕਾਰਨ ਵਿਖਾਇਆ ਜਾਵੇ, ਇਸ ਲਈ ਜੋ ਤੇਰੇ ਪ੍ਰੀਤਮ ਛੁਡਾਏ ਜਾਣ। ਤੂੰ ਆਪਣੇ ਸੱਜੇ ਹੱਥ ਨਾਲ ਬਚਾ ਬਚਾ ਲੈ ਤੇ ਸਾਨੂੰ ਉੱਤਰ ਦੇ। ਪਰਮੇਸ਼ਰ ਨੇ ਆਪਣੀ ਪਵਿੱਤਰਤਾਈ ਨਾਲ ਵਚਨ ਕੀਤਾ ਹੈ। ਮੈਂ ਖੁਸ਼ੀ ਮਨਾਵਾਂਗਾ, ਮੈਂ ਸ਼ਕਮ ਨੂੰ ਵੰਡ ਦਿਆਂਗਾ ਤੇ ਸੁਕੋਤ ਦੀ ਦੂਣ ਨੂੰ ਮਿਣਾਂਗਾ। ਗਿਲਆਦ ਮੇਰੀ ਹੈ, ਮੇਰਾ ਹੈ, ਮਨਸ਼ਾ ਵੀ, ਅਤੇ ਇਫਰਾਈਮ ਮੇਰੇ ਸਿਰ ਦਾ ਟੋਪ ਹੈ। ਯਹੂਦਾ ਮੇਰਾ ਰਾਜ ਡੰਡਾ ਹੈ, ਮੋਆਬ ਮੇਰੀ ਚਿਲਮਚੀ ਹੈ। ਅਦੋਮ ਉੱਤੇ ਮੈਂ ਆਪਣਾ ਪੋਲਾ ਸੁੱਟਿਆ ਹੈ। ਹੇ ਫਲਿਸਤੀ, ਤੂੰ ਮੇਰਾ ਨਾਰਾ ਮਾਰ। ਕੌਣ ਮੈਨੂੰ ਉਸ ਫਲਿਸਦਾਰ ਸ਼ਹਿਰ ਵਿੱਚ ਲੈ ਜਾਵੇਗਾ? ਕੌਣ ਅਦੋਮ ਤੀਕ ਮੇਰੀ ਅਗਵਾਈ ਕਰੇਗਾ?
ਭਲਾ ਤੈਂ ਹੇ ਪਰਮੇਸ਼ਰ ਸਾਨੂੰ ਨਹੀਂ ਤਿਆਗ ਦਿੱਤਾ ਹੈ? ਭਈ ਤੂੰ ਹੇ ਪਰਮੇਸ਼ਰ ਸਾਡੀਆਂ ਸੈਨਾ ਦੇ ਸੰਗ ਨਹੀਂ ਚੱਲਦਾ। ਵਿਰੋਧੀ ਤੋਂ ਸਾਡੀ ਸਹਾਇਤਾ ਕਰ, ਕਿਉਂ ਜੋ ਆਦਮੀ ਵੱਲੋਂ ਬਚਾਓ ਵਿਅਰਥ ਹੈ। ਪਰਮੇਸ਼ਰ ਦੇ ਨਾਲ ਅਸੀਂ ਸਵਰਗਮਤੀ ਕਰਾਂਗੇ, ਉਹੀ ਸਾਡੇ ਵਿਰੋਧੀਆਂ ਨੂੰ ਲਤਾੜ ਸੁੱਟੇਗਾ। ਸਭ ਬੋਲੋ ਆਮੀਨ, ਆਮੀਨ। Thank you Jesus, thank you Jesus. ਸਾਮਰਥੀ ਪਰਮੇਸ਼ਰ, ਤੇਰਾ ਧੰਨਵਾਦ ਹੋ। ਸਭ ਸ਼ਕਤੀਮਾਨ ਪਰਮੇਸ਼ਰ, ਤੇਰੀ ਤਾਰੀਫ ਹੋ ਤੇਰੇ ਜੀਵਿਤ ਵਚਨ ਦੇ ਲਈ ਪਿਤਾ। ਔਰ ਮੇਰੀ ਪ੍ਰਾਰਥਨਾ, ਜਿਨ੍ਹਾਂ ਨੇ ਅੱਜ ਦੀ ਇਸ ਵਰਡ ਨੂੰ ਸੁਣਿਆ, ਅੱਜ ਦੀ ਜੀਵਿਤ ਪਵਿੱਤਰ ਜੀਵਿਤ ਗੱਲਾਂ ਨੂੰ ਸੁਣਿਆ ਪਿਤਾ, ਇਹ ਹਮੇਸ਼ਾ ਦਾ ਜੀਵਨ ਪਾ ਜਾਣ, ਉਧਾਰ ਇਹਨਾਂ ਦੀ ਲਾਈਫ ਦਾ ਹਿੱਸਾ ਹੋਵੇ ਪਰਮੇਸ਼ਰ। ਤੇਰਾ ਗ੍ਰੇਸ ਪਰਮੇਸ਼ਰ ਇਹਨਾਂ ਨੂੰ ਛੂ ਲਵੇ, ਗ੍ਰੇਟਨੈਸ ਇਹਨਾਂ ਦੀ ਲਾਈਫ ਦਾ ਹਿੱਸਾ ਹੋਵੇ ਪਰਮੇਸ਼ਰ। ਰੇਬੋਰੋ ਸ਼ੇਖੇ ਥੇਨੇ ਲੇਰੇ ਬੇਰੇ ਸ਼ੇਖੇ ਥੇਨੇ ਲੇਰੇ ਬੇਰੇ। ਸੋ ਆਪਣੇ ਆਪ ਨੂੰ ਤਿਆਰ ਕਰਦੇ ਹਾਂ ਕਿ ਪਰਮੇਸ਼ਰ, ਜਿੱਦਾਂ ਹੀ ਤੇਰੇ ਵਚਨ ਨੇ ਮੈਨੂੰ ਚੰਗਾ ਕੀਤਾ, ਮੈਨੂੰ ਆਜ਼ਾਦ ਕੀਤਾ ਪਰਮੇਸ਼ਰ, ਮੈਨੂੰ ਡਿਲੀਵਰ ਕੀਤਾ ਪਰਮੇਸ਼ਰ, ਮੈਨੂੰ ਆਸ਼ੀਸ਼ਿਤ ਕੀਤਾ ਪਰਮੇਸ਼ਰ, ਮੈਨੂੰ ਆਨੰਦਿਤ ਕੀਤਾ ਪਰਮੇਸ਼ਰ, ਮੈਂ ਵਿਸ਼ਵਾਸ ਕਰਦਾ ਉਦਾਂ ਹੀ ਅੱਜ ਤੇਰਾ ਮਸਹ ਮੈਨੂੰ ਛੁਡਾਵੇਗਾ, ਤੇਰੀ ਸਾਮਰਥ ਮੇਰੀ ਲਾਈਫ ਤੇ ਕਾਰਿਆ ਕਰੇਗੀ, ਤੇਰੇ ਅਭਿਸ਼ੇਕ ਦੇ ਕਾਰਨ ਅੱਜ ਤੂੰ ਸਾਰੇ ਜੂਲੇ ਮੇਰੀ ਲਾਈਫ ਚੋਂ ਤੋੜੇਗਾ। ਮੈਂ ਆਪਣੇ ਤਿਆਰ ਕਰਦਾ ਪਰਮੇਸ਼ਰ, ਜਿਸ ਤਰ੍ਹਾਂ ਮੈਂ ਵਚਨ ਦੇ ਨਾਲ ਤੂੰ ਮੈਨੂੰ ਭਰਪੂਰ ਕੀਤਾ, ਉਸੇ ਤਰ੍ਹਾਂ ਤੂੰ ਆਪਣੀ ਫਾਇਰ ਦੇ ਨਾਲ ਵੀ ਮੈਨੂੰ ਅੱਗ ਦੀ ਸਾਮਰਥ ਦੇ ਨਾਲ ਭਰੇਂਗਾ ਪਰਮੇਸ਼ਰ, ਤਾਂ ਕਿ ਕੋਈ ਵੀ ਅੰਧਕਾਰ ਦੀ ਸ਼ੈਤਾਨੀ ਤਾਕਤ, ਕੋਈ ਜਾਦੂ ਟੋਣਾ, ਕੋਈ ਸ਼ਾਪ, ਕੋਈ ਕਰਸ ਮੇਰੀ ਲਾਈਫ ਦਾ ਹਿੱਸਾ ਨਾ ਹੋਵੇਗਾ, ਉਹ ਮੈਨੂੰ ਛੂ ਨਾ ਪਾਉਣਗੇ ਪਰਮੇਸ਼ਰ। ਤੇਰੇ ਵਚਨ ਦੇ ਅਨੁਸਾਰ ਤੂੰ ਕਿਹਾ ਤੇਰੇ ਮੁੱਢ ਹਜ਼ਾਰ, ਤੇਰੇ ਸੱਜੇ ਦਸ ਹਜ਼ਾਰ ਡਿੱਗਣਗੇ, ਭਾਈ ਕੋਈ ਤੇਰੇ ਨੇੜੇ ਨਾ ਆਵੇਗੀ। ਸੋ ਕਹਿੰਦਾ ਹੈ ਕਿ ਪਰਮੇਸ਼ਰ, ਅੱਜ ਮੈਂ ਤੇਰੀ ਫਾਇਰ ਦੇ ਨਾਲ ਭਰਨ ਦੇ ਲਈ ਤਿਆਰ ਹਾਂ। ਪਰਮੇਸ਼ਰ, ਮੈਂ ਤੇਰੇ ਮਸਹ ਦੇ ਨਾਲ, ਤੇਰੇ ਅਭਿਸ਼ੇਕ ਦੇ ਨਾਲ ਸਰ ਦੇ ਬਾਲਾਂ ਤੋਂ ਲੈ ਕੇ ਪੈਰੀਆਂ ਪੈਰਾਂ ਦੀਆਂ ਤਲੀਆਂ ਤੱਕ ਪਰਮੇਸ਼ਰ ਭਰਨ ਦੇ ਲਈ ਤਿਆਰ ਹਾਂ ਪਿਤਾ, ਕਿਉਂਕਿ ਇਹ ਅਭਿਸ਼ੇਕ, ਇਹੀ ਮਸਹ ਪਰਮੇਸ਼ਰ ਮੇਰੀ ਲਾਈਫ ਚੋਂ ਡੈਵਲ ਨੂੰ ਹਰ ਹਿੱਸੇ ਚੋਂ ਦੂਰ ਕਰੇਗਾ ਪਿਤਾ। ਯਹੋਵਾ, ਅੱਜ ਤੇਰੀ ਸਹਾਇਤਾ ਤੇਰੇ ਲੋਕਾਂ ਤੱਕ ਪਹੁੰਚੇ, ਤੇਰਾ ਛੁਟਕਾਰਾ ਤੇਰੇ ਲੋਕਾਂ ਦੀਆਂ ਜ਼ਿੰਦਗੀਆਂ ਤੇ ਆਵੇ ਪਰਮੇਸ਼ਰ, ਤੇਰੀ ਚੰਗਿਆਈ ਯਿਸੂ ਮਸੀਹ ਦੇ ਨਾਮ ਦੇ ਵਿੱਚ ਇਹਨਾਂ ਨੂੰ ਘੇਰੇ ਪਰਮੇਸ਼ਰ। ਖੁਦਾਵੰਦ, ਤੇਰੀ ਸ਼ਾਂਤੀ, ਤੇਰਾ ਆਨੰਦ ਤੇਰੇ ਲੋਕਾਂ ਦੀਆਂ ਜ਼ਿੰਦਗੀਆਂ 'ਚ ਕਾਰਿਆ ਕਰੇ। ਸੋ ਕਹਿੰਦੇ ਹਾਂ ਕਿ ਹੇ ਪਰਮੇਸ਼ਰ, ਵਿਰੋਧੀ ਤੋਂ ਸਾਡੀ ਸਹਾਇਤਾ ਕਰਨ ਵਾਲੇ ਪਰਮੇਸ਼ਰ, ਮੈਂ ਤੈਨੂੰ ਪੁਕਾਰਦਾ ਵਾਂ ਪਰਮੇਸ਼ਰ, ਕਿਉਂਕਿ ਅਸੀਂ ਜਾਣ ਲਿਆ ਤੂੰ ਆਪਣੇ ਵਚਨ 'ਚ ਲਿਖਿਆ ਕਿ ਬਚਾਓ ਇਹ ਆਦਮੀ ਵੱਲੋਂ ਵਿਅਰਥ ਹੈ ਪਰਮੇਸ਼ਰ। ਔਰ ਖੁਦਾਵੰਦ, ਮੈਂ ਆਪਣਾ ਬਚਾਓ ਯਹੋਵਾ ਪਰਮੇਸ਼ਰ ਵੱਲੋਂ ਮੰਗਦਾ ਵਾਂ ਲਾਰਡ। ਅੱਜ ਮੇਰਾ ਬਚਾਓ ਮੇਰੇ ਪਰਮੇਸ਼ਰ ਵੱਲੋਂ ਹੋਵੇ ਖੁਦਾਵੰਦ ਖੁਦਾ। ਅੱਜ ਮੈਂ ਆਪਣੀ ਜ਼ੁਬਾਨ ਤੋਂ ਤੇਰੇ ਨਾਮ ਨੂੰ ਧੰਨ ਤੇ ਤੈਨੂੰ ਮੁਬਾਰਕ ਆਖਦਾ ਪਰਮੇਸ਼ਰ। ਖੁਦਾਵੰਦ, ਅੱਜ ਤੂੰ ਮੇਰੇ ਵਿਰੋਧੀਆਂ ਨੂੰ ਨਾਸ਼ ਕਰਨ ਜਾ ਰਿਹਾ। ਕਹੋ ਕਿ ਪਰਮੇਸ਼ਰ, ਅੱਜ ਮੈਨੂੰ ਮੈਨੂੰ ਸਾਮਰਥ ਦੇ ਆਪਣੇ ਵਿਰੋਧੀਆਂ ਦੇ ਨਾਲ ਲੜਨ ਦੀ, ਮੈਨੂੰ ਇਹ ਗ੍ਰੇਸ ਦੇ ਪਰਮੇਸ਼ਰ, ਮੈਨੂੰ ਇਹ ਤਾਕਤ ਦੇ ਤਾਂ ਕਿ ਮੈਂ ਆਪਣੇ ਵਿਰੋਧੀਆਂ ਨੂੰ ਨਾਸ਼ ਕਰ ਸਕਾਂ, ਉਹਨਾਂ ਨੂੰ ਲਤਾੜ ਸਕਾਂ ਪਰਮੇਸ਼ਰ, ਉਹਨਾਂ ਅੰਧਕਾਰ ਦੀਆਂ ਸ਼ੈਤਾਨੀ ਤਾਕਤਾਂ ਦਾ ਸਾਹਮਣਾ ਕਰ ਸਕਾਂ ਪਰਮੇਸ਼ਰ, ਤਾਂ ਕਿ ਉਹ ਮੇਰੇ ਜੀਵਨ ਚੋਂ, ਮੇਰੇ ਘਰਾਣੇ ਚੋਂ, ਮੇਰੇ ਬੱਚਿਆਂ ਚੋਂ, ਮੇਰੇ ਫਾਈਨੈਂਸ ਚੋਂ, ਮੇਰੀ ਬਾਡੀ ਚੋਂ ਨੱਠ ਜਾਣ ਪਰਮੇਸ਼ਰ। ਰੱਬਾਰਾ ਸ਼ਾਖਾ ਥਾਨਾ ਲਾ ਰਬਾਰਾ ਸ਼ਾਖਾ ਥਾਨਾ ਲਾ ਰਬਾਰਾ ਰੋਬੋਰੋ ਯੋਕੋ ਤੋਨੋ ਰੋਬੋਰੋ ਸ਼ੇਕੇ ਤੇਨੇ ਲੇਰੇ ਬੇਰੇ ਸ਼ੇਕੇ ਤੇਨੇ ਲੇਰੇ ਬੇਰੇ ਸ਼ੇਕੇ ਤੇਨੇ ਲੇਰੇ ਬੇਰੇ। ਕਹਿੰਦੇ ਹਾਂ ਕਿ ਹੇ ਪਰਮੇਸ਼ਰ, ਮੇਰਾ ਚਿੱਲਾਉਣਾ ਸੁਣ, ਮੇਰੀ ਪ੍ਰਾਰਥਨਾ ਵੱਲ ਧਿਆਨ ਦੇ ਖੁਦਾਵੰਦ ਖੁਦਾ। ਹੇ ਯਹੋਵਾ, ਮੈਂ ਤੈਨੂੰ ਇਸ ਧਰਤੀ ਤੋਂ ਪਰਮੇਸ਼ਰ ਤੈਨੂੰ ਪੁਕਾਰਦਾ। ਯਹੋਵਾ, ਸਵਰਗ ਵਿੱਚ ਵਿਰਾਜਮਾਨ ਪਰਮੇਸ਼ਰ, ਅੱਜ ਮੈਂ ਜਾਣਦਾ ਤੇਰੇ ਕੰਨ ਇੰਨੇ ਭਾਰੀ ਨੇ ਜੋ ਮੇਰੀ ਆਵਾਜ਼ ਨੂੰ ਸੁਣ ਨਹੀਂ ਸਕਦੇ, ਔਰ ਤੇਰੇ ਹੱਥ ਇੰਨੇ ਛੋਟੇ ਨੇ ਜੋ ਮੈਨੂੰ ਸੰਭਾਲ ਨਹੀਂ ਸਕਦੇ। ਲਾਰਡ, ਅੱਜ ਤੇਰੀ ਦਇਆ ਮੈਨੂੰ ਘੇਰ ਲਵੇ, ਤੇਰਾ ਅਨੁਗ੍ਰਹਿ ਮੇਰੀ ਲਾਈਫ ਦੇ ਉੱਤੇ ਆਵੇ, ਤੇਰਾ ਗ੍ਰੇਸ ਮੇਰੀ ਲਾਈਫ ਦੇ ਉੱਤੇ ਆਵੇ। Holy Ghost fire in the name of Jesus. ਪਵਿੱਤਰ ਆਤਮਾ, ਤੇਰੀ ਸਾਮਰਥ ਤੇਰੇ ਲੋਕਾਂ ਨੂੰ ਟੱਚ ਕਰੇ right now. Holy Ghost fire, Holy Ghost fire, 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 fire. ਸੋ ਕਹੋ ਕਿ ਹਰ ਇੱਕ ਉਹ ਆਤਮਾ, ਝੂਠ ਦਾ ਆਤਮਾ ਜੋ ਮੇਰੀ ਲਾਈਫ ਦੇ ਉੱਤੇ ਕੰਮ ਕਰਦਾ ਪਰਮੇਸ਼ਰ, ਲਾਰਡ, ਜਿਹਨੂੰ ਖੁਦਾਵੰਦ ਤੂੰ ਨਹੀਂ ਭੇਜਿਆ, ਸ਼ੈਤਾਨ ਦੀ ਵੱਲੋਂ ਆ ਪਿਤਾ, ਉਹ ਝੂਠ ਦੇ ਆਤਮਾ ਨੂੰ ਮੈਂ ਆਪਣੀ ਲਾਈਫ ਚੋਂ, ਆਪਣੇ ਬੱਚਿਆਂ ਚੋਂ, ਆਪਣੇ ਹਸਬੰਡ, ਆਪਣੀ ਵਾਈਫ ਚੋਂ, ਆਪਣੇ ਘਰਾਣੇ ਚੋਂ ਝੂਠ ਦੀ ਆਤਮਾ ਨੂੰ ਮੈਂ ਆਊਟ ਕਰ ਦਵਾਂ। ਕਹੋ ਕਿ Holy Ghost fire in the mighty name of Jesus. ਇਹ ਝੂਠ ਦੀ ਆਤਮਾ, catch fire, catch fire, catch fire, catch fire, catch fire, catch fire, catch fire.
ਕਮਾਂਡ ਕਰੋ, ਕੱਢੋ ਝੂਠ ਦੀ ਆਤਮਾ ਨੂੰ ਆਪਣੇ ਘਰਾਂ ਪਰਿਵਾਰਾਂ ਚੋਂ, ਆਪਣੇ ਲੋਕਾਂ ਚੋਂ। ਕਹੋ ਡੈਵਲ ਆਊਟ। ਹਰ ਝੂਠ ਦੀ ਆਤਮਾ ਮੇਰੇ ਹਸਬੰਡ ਚੋਂ ਆਊਟ ਹੋਵੇ, ਮੇਰੀ ਵਾਈਫ ਚੋਂ ਆਊਟ ਹੋਵੇ, ਮੇਰੇ ਬੱਚਿਆਂ ਚੋਂ ਆਊਟ ਹੋਵੇ, ਮੇਰੇ ਮਾਤਾ ਪਿਤਾ ਚੋਂ ਆਊਟ ਹੋਵੇ, ਮੇਰੇ ਭੈਣ ਭਾਵਾਂ ਚੋਂ ਆਊਟ ਹੋਵੇ, ਆਊਟ ਹੋਵੇ, ਆਊਟ ਹੋਵੇ, ਆਊਟ ਹੋਵੇ, ਆਊਟ ਹੋਵੇ, ਆਊਟ ਹੋਵੇ। ਝੂਠ ਦੀ ਆਤਮਾ ਨੂੰ ਮੈਂ ਸ਼ਰਾਪਿਤ ਕਰਦਾ ਪ੍ਰਭੂ ਯਿਸੂ ਮਸੀਹ ਦੇ ਨਾਮ ਦੇ ਵਿੱਚ। ਔਰ ਕਹੋ ਕਿ ਪਿਤਾ, ਹਰ ਇੱਕ ਉਹ ਗੁੱਸੇ ਦਾ ਆਤਮਾ ਜੋ ਮੇਰੇ ਹਸਬੰਡ, ਮੇਰੀ ਵਾਈਫ, ਮੇਰੇ ਬੱਚਿਆਂ 'ਚ, ਮੇਰੇ ਪਰਿਵਾਰ 'ਚ ਕੰਮ ਕਰਦਾ, ਜਿਹਦੇ ਕਰਕੇ ਪਰਮੇਸ਼ਰ ਸਾਡੀ ਲਾਈਫ 'ਚ ਪਾਪ ਐਂਟਰ ਹੁੰਦਾ ਔਰ ਤੇਰੀ ਅਨਾਗਿਆਕਾਰੀ ਨੂੰ ਸਾਡੀ ਲਾਈਫ 'ਚ ਪੈਦਾ ਕਰਦਾ, ਉਸ ਕ੍ਰੋਧ ਦੀ ਆਤਮਾ ਨੂੰ, ਉਸ ਪਾਪ ਦੀ ਆਤਮਾ ਨੂੰ, ਉਸ ਅਨਾਗਿਆਕਾਰੀ ਦੀ ਆਤਮਾ ਨੂੰ ਲਾਰਡ ਮੈਂ ਤੇਰੇ ਜੀਵਿਤ ਨਾਮ 'ਚ ਯਿਸੂ ਰਾਜਾ ਕਮਾਂਡ ਕਰਦਾ, ਮੇਰੀ ਲਾਈਫ ਚੋਂ, ਮੇਰੇ ਘਰਾਣੇ ਚੋਂ out, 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 out in the name of Jesus. ਕਹੋ devil catch fire, catch fire, catch fire, catch fire. ਹਰ ਇੱਕ ਅਨਾਗਿਆਕਾਰੀ, ਹਰ ਕ੍ਰੋਧ ਦਾ ਆਤਮਾ, ਹਰ ਇੱਕ ਪਾਪ ਦੀ ਸਪਿਰਿਟ ਜੋ ਮੇਰੇ ਮੇਰੇ ਘਰਾਣੇ 'ਚ ਕੰਮ ਕਰੀ, ਮੇਰੀ ਲਾਈਫ 'ਚ ਕੰਮ ਕਰੀ, ਉਹਨੂੰ ਮੈਂ ਆਊਟ ਕਰਦਾ ਯਿਸੂ ਮਸੀਹ ਦੇ ਨਾਮ। Out, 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 out in the name of Jesus. ਔਰ ਪਿਤਾ, ਤੇਰੀ ਸ਼ਾਂਤੀ ਨੂੰ ਮੈਂ ਮੰਗਦਾ। ਕਹੋ ਕਿ ਪਿਤਾ, ਤੇਰੀ ਸੱਚੀ ਸ਼ਾਂਤੀ ਮੇਰੀ ਲਾਈਫ 'ਚ ਐਂਟਰ ਕਰੇ ਰਾਈਟ now, ਤੇਰਾ ਪੀਸ ਮੇਰੀ ਲਾਈਫ 'ਚ ਐਂਟਰ ਕਰੇ। ਔਰ ਮੇਰੀ ਪ੍ਰਾਰਥਨਾ ਪ੍ਰਭੂ ਯਿਸੂ ਮਸੀਹ ਦੇ ਨਾਮ ਦੇ ਵਿੱਚ, ਜਿੰਨੀਆਂ ਦੁਸ਼ਟ ਆਤਮਾ ਸੁਪਨਿਆਂ ਦੇ ਦੁਆਰਾ ਤੁਹਾਡੀ ਬਾਡੀ ਤੇ ਅਟੈਕ ਕਰਦੀਆਂ, ਤੁਹਾਡੀਆਂ ਜ਼ਿੰਦਗੀਆਂ 'ਚ ਅਟੈਕ ਕਰਦੀਆਂ, ਮੁਰਦੇ ਲੋਕ ਜੋ ਤੁਹਾਡੀਆਂ ਜ਼ਿੰਦਗੀਆਂ ਤੇ ਅਟੈਕ ਕਰਦੇ ਆ, ਮੈਂ ਕਮਾਂਡ ਕਰਦੀ ਯਿਸੂ ਮਸੀਹ ਦੇ ਨਾਮ ਦੇ ਵਿੱਚ, ਉਹਨਾਂ ਸਭ ਦੁਸ਼ਟ ਆਤਮਾਵਾਂ ਨੂੰ ਤੁਹਾਡੀਆਂ ਤੁਹਾਡੇ ਡ੍ਰੀਮਸ ਚੋਂ ਆਊਟ ਹੋ ਜਾਣ, ਤੁਹਾਡੇ ਘਰਾਂ ਪਰਿਵਾਰਾਂ ਚੋਂ ਆਊਟ ਹੋ ਜਾਣ। ਐ devil catch fire, catch fire, catch fire, catch fire, catch fire. ਐ ਦੁਸ਼ਟ ਆਤਮਾ, ਮੈਂ ਯਿਸੂ ਮਸੀਹ ਦੇ ਨਾਮ 'ਚ ਤੈਨੂੰ ਬੰਨ੍ਹਦੀ ਹਾਂ ਇਹਨਾਂ ਦੀਆਂ ਲਾਈਫਾਂ ਚੋਂ। ਯਿਸੂ ਮਸੀਹ ਦੇ ਨਾਮ 'ਚ ਇਹਨਾਂ ਦੇ ਘਰਾਂ ਪਰਿਵਾਰਾਂ 'ਚ ਮੈਂ ਸ਼ਾਂਤੀ, ਪੀਸ ਦੇ ਰਸਤਿਆਂ ਨੂੰ ਖੋਲਦੀ ਹਾਂ। ਇੱਕ ਅੱਛੀ ਪਿਆਰੀ ਨੀਂਦ ਇਹਨਾਂ ਦੀ ਲਾਈਫ ਤੇ ਮੈਂ ਰਿਲੀਜ਼ ਕਰਦੀ ਹਾਂ। ਯਹੋਵਾ ਖੁਦਾਵੰਦ, ਕੋਈ ਡੈਵਲ ਇਹਨਾਂ ਨੂੰ ਸੁਪਨਿਆਂ ਦੇ ਦੁਆਰਾ ਤੰਗ ਨਾ ਕਰੇਗਾ ਯਿਸੂ ਮਸੀਹ ਦੇ ਨਾਮ 'ਚ। ਅੱਜ ਤੋਂ ਬਾਅਦ ਤੁਹਾਡੇ ਡ੍ਰੀਮ ਚੇਂਜ ਹੋਣਗੇ। ਹਰ ਦੁਸ਼ਟ ਆਤਮਾ ਜੋ ਤੁਹਾਡੇ ਇਰਦ ਗਿਰਦ ਤੁਹਾਡੇ ਫਿਰਦਾ, ਤੁਹਾਨੂੰ ਤੰਗ ਕਰਦਾ, ਤੁਹਾਡੇ ਘਰਾਂ 'ਚ ਐਂਟਰ ਹੋਇਆ, ਅੱਜ ਮੈਂ ਉਸ ਉੱਤੇ ਪਵਿੱਤਰ ਆਤਮਾ ਦੀ ਅੱਗ ਨੂੰ ਰਿਲੀਜ਼ ਕਰਦੀ ਹਾਂ। ਉਹ ਦੁਸ਼ਟ ਆਤਮਾ ਦੇ ਸਾਏ ਤੁਹਾਨੂੰ ਛੱਡ ਕੇ ਜਾਣ, ਉਹ ਡੈਵਲ ਤੁਹਾਨੂੰ ਛੱਡ ਕੇ ਜਾਵੇ। ਉਹਨਾਂ ਦੇ ਉੱਤੇ ਪਵਿੱਤਰ ਆਤਮਾ ਦੀ ਅੱਗ ਉਤਰੇ, ਅੱਗ ਉਤਰੇ, ਅੱਗ ਉਤਰੇ, ਅੱਗ ਉਤਰੇ, ਅੱਗ ਉਤਰੇ in the name of Jesus. ਰਾਬਾਰਾ ਸ਼ਾਖਾ ਥਾਨਾ ਲਾਰਾ ਬਾਰਾ ਸ਼ੇਕੇ ਥੇ ਨੇਲੇ ਰੇ ਬੇਰੇ ਸ਼ੇਕੇ ਥੇ ਨੇਲੇ ਰੇ ਬੇਰੇ। ਪਰਮੇਸ਼ਰ, ਮੇਰੀ ਪ੍ਰਾਰਥਨਾ, ਜਿੰਨੇ ਅੱਜ ਦੇ ਰੋਗੀ ਪਰਮੇਸ਼ਰ ਇਸ ਪ੍ਰਾਰਥਨਾ ਨੂੰ ਸੁਣ ਰਹੇ ਆ, ਸਭ ਜਨ ਆਪਣੀ ਬਿਮਾਰੀ ਵਾਲੀ ਜਗ੍ਹਾ ਤੇ ਹੱਥ ਰੱਖੋ ਔਰ ਕਹੋ ਕਿ ਪਿਤਾ ਯਿਸੂ ਮਸੀਹ, ਮੈਂ ਤੇਰੇ ਕੋੜੇ ਖਾਣ ਨਾਲ ਚੰਗਾ ਹੋ ਚੁੱਕਿਆ। ਪਰਮੇਸ਼ਰ, ਹਰ ਬਿਮਾਰੀ ਨੂੰ ਮੈਂ ਕਮਾਂਡ ਕਰਦਾ ਮੇਰੀ ਬਾਡੀ ਚੋਂ, ਮੇਰੇ ਘਰਾਣੇ ਚੋਂ ਆਊਟ ਹੋਵੇ।
ਕਹੋ, ਟੱਚ ਕਰੋ ਉਹਨਾਂ ਲੋਕਾਂ ਨੂੰ ਜੋ ਬਿਮਾਰ ਹੈ, ਜਿਨ੍ਹਾਂ ਲਈ ਤੁਸੀਂ ਪ੍ਰਾਰਥਨਾ ਕਰਨਾ ਚਾਹੁੰਦੇ ਆ। ਉਹਦਾ ਗ੍ਰੇਸ ਸਾਡੇ ਵਿੱਚ ਆ, ਉਹਦਾ ਆਤਮਾ ਸਾਡੇ ਵਿੱਚ ਆ, ਹੀਲਿੰਗ ਪਾਵਰ ਸਾਡੇ ਵਿੱਚ ਆ, ਯਹੋਵਾ ਦਾ ਸਵਰਗ ਸਾਡੇ ਵਿੱਚ ਖੁੱਲਿਆ ਹੋਇਆ। ਕਹੋ ਕਿ ਪਰਮੇਸ਼ਰ, ਹਰ ਰੋਗ ਮੈਨੂੰ ਛੱਡ ਕੇ ਜਾਵੇ, ਹਰ ਰੋਗ ਮੇਰੇ ਪਰਿਵਾਰ ਚੋਂ, ਮੇਰੇ ਹਸਬੰਡ ਚੋਂ, ਮੇਰੀ ਵਾਈਫ, ਮੇਰੇ ਬੱਚਿਆਂ ਚੋਂ ਆਊਟ ਹੋਵੇ। ਹਰ ਰੋਗ ਨੂੰ ਮੈਂ ਸ਼ਾਪਿਤ ਕਰਦਾ ਯਿਸੂ ਮਸੀਹ ਦੇ ਨਾਮ ਵਿੱਚ। ਮੈਂ ਮਸੀਹ ਵਿੱਚ ਇੱਕ ਨਵੀਂ ਸ੍ਰਿਸ਼ਟੀ ਆ, ਪੁਰਾਣੀਆਂ ਗੱਲਾਂ ਬੀਤ ਗਈਆਂ, ਸਭ ਨਵੀਆਂ ਹੋ ਚੁੱਕੀਆਂ। ਕੋਈ ਰੋਗ, ਕੋਈ ਬਿਮਾਰੀ, ਕੋਈ ਵਬਾ, ਕੋਈ ਦੁਸ਼ਟ ਆਤਮਾ, ਕੋਈ ਜਾਦੂ ਟੋਣਾ ਮੇਰੀ ਲਾਈਫ ਦਾ ਹਿੱਸਾ ਨਹੀਂ ਆ। ਕੋਈ ਜਨਰੇਸ਼ਨ ਦਾ ਕਰਸ, ਕੋਈ ਵੀ ਸ਼ਾਪ ਮੇਰੀ ਲਾਈਫ ਦਾ ਹਿੱਸਾ, ਕੋਈ ਫੇਲਿਅਰ ਸਪਿਰਿਟ ਮੇਰੀ ਲਾਈਫ ਦਾ ਹਿੱਸਾ ਨਹੀਂ ਆ। ਮੈਂ ਕਮਾਂਡ ਕਰਦਾ ਹਰ ਇੱਕ ਦੁਸ਼ਟ ਆਤਮਾ ਨੂੰ ਸਾਡੇ ਘਰਾਣੇ ਚੋਂ, ਮੇਰੀ ਲਾਈਫ ਚੋਂ, ਮੇਰੀ ਮੈਰਿਡ ਲਾਈਫ ਚੋਂ, ਮੇਰੇ ਫਾਈਨੈਂਸ ਚੋਂ ਆਊਟ ਹੋਵੇ, ਆਊਟ ਹੋਵੇ, ਆਊਟ ਹੋਵੇ, ਆਊਟ ਹੋਵੇ, ਆਊਟ ਹੋਵੇ। ਔਰ ਪਿਤਾ, ਤੇਰਾ ਤੇਰੀ ਪ੍ਰੋਸਪੈਰਿਟੀ, ਤੇਰੀ ਐਕਸੀਲੈਂਸੀ ਇਹਨਾਂ ਦੀ ਲਾਈਫ ਤੇ ਮੈਂ ਰਿਲੀਜ਼ ਕਰਦੀ ਹਾਂ। ਤੇਰਾ ਗ੍ਰੇਸ ਇਹਨਾਂ ਦੀਆਂ ਲਾਈਫਾਂ 'ਚ ਐਂਟਰ ਕਰੇ, ਇਹਨਾਂ ਦੇ ਬੱਚਿਆਂ ਨੂੰ ਛੂਏ, ਇਹਨਾਂ ਦੇ ਹਸਬੈਂਡ, ਇਹਨਾਂ ਦੀਆਂ ਵਾਈਫਸ ਨੂੰ ਟੱਚ ਕਰੇ। ਪਿਤਾ, ਜਿੰਨੇ ਗਲਤ ਰਿਲੇਸ਼ਨਸ਼ਿਪਸ ਪਰਮੇਸ਼ਰ ਇਹਨਾਂ ਦੇ ਘਰਾਂ 'ਚ ਕੰਮ ਕਰ ਰਹੇ ਪਰਮੇਸ਼ਰ, ਗਲਤ ਲੋਕ ਐਂਟਰ ਹੋਇਆ ਪਰਮੇਸ਼ਰ, ਜੋ ਸ਼ੈਤਾਨੀ ਆ, ਰੋਂਗ ਜਾਂ ਪਾਪ ਆ ਪਰਮੇਸ਼ਰ, ਮੈਂ ਯਿਸੂ ਮਸੀਹ ਦੇ ਨਾਮ 'ਚ ਕਮਾਂਡ ਕਰਦੀ, ਉਹ ਗਲਤ ਲੋਕ, ਉਹ ਗਲਤ ਚੀਜ਼ਾਂ, ਉਹ ਗਲਤ ਰਿਲੇਸ਼ਨਸ਼ਿਪ ਖਤਮ ਹੋ ਜਾਣ ਯਿਸੂ ਮਸੀਹ ਦੇ ਨਾਮ ਦੇ ਵਿੱਚ। ਪਵਿੱਤਰ ਆਤਮਾ ਦੀ ਅੱਗ ਉਤਰੇ ਉਹਨਾਂ ਸਭ ਅੰਧਕਾਰ ਦੀਆਂ ਸ਼ੈਤਾਨੀ ਤਾਕਤਾਂ, ਸਭ ਸ਼ੈਤਾਨੀ ਪਰਸਨਸ ਤੇ, ਸਾਰੇ ਸ਼ੈਤਾਨੀ ਗਲਤ ਰਿਲੇਸ਼ਨਸ਼ਿਪ ਦੇ ਉੱਤੇ ਹੋਲੀ ਗੋਸਟ ਦੀ ਫਾਇਰ ਉਤਰੇ, ਫਾਇਰ ਉਤਰੇ, ਫਾਇਰ ਉਤਰੇ, ਫਾਇਰ ਉਤਰੇ, ਫਾਇਰ ਉਤਰੇ, ਫਾਇਰ ਉਤਰੇ। ਔਰ ਪਿਤਾ, ਹੈਵਨਲੀ ਲੋਕ ਇਹਨਾਂ ਦੀਆਂ ਲਾਈਫਾਂ 'ਚ ਐਂਟਰ ਕਰਨ ਪਿਤਾ, ਡਿਵਾਈਨ ਹੈਲਪਰ ਇਹਨਾਂ ਨੂੰ ਦੇ ਪਿਤਾ, ਪਵਿੱਤਰ ਲੋਕ ਇਹਨਾਂ ਦੀਆਂ ਲਾਈਫਾਂ 'ਚ ਐਂਟਰ ਕਰਨ ਪਰਮੇਸ਼ਰ। ਇਹਨਾਂ ਦੀਆਂ ਜ਼ਿੰਦਗੀਆਂ, ਇਹਨਾਂ ਦੇ ਹਾਲਾਤ, ਇਹਨਾਂ ਦੇ ਘਰਾਣੇ ਯਹੋਵਾ ਸੇਮ ਨਾ ਰਹਿਣ ਤੇਰੇ ਜੀਵਿਤ ਨਾਮ 'ਚ ਯਿਸੂ ਰਾਜਾ। ਇਹਨਾਂ ਨੂੰ ਮੈਂ ਬਲੈਸ ਕਰਦੀ ਹਾਂ। ਕਹੋ ਕਿ ਪਰਮੇਸ਼ਰ, ਅੱਜ ਮੈਂ ਆਪਣੇ ਮੂੰਹ ਦੇ ਫਲਾਂ ਦੇ ਫਲਾਂ ਨੂੰ ਪਰਮੇਸ਼ਰ ਖਾਵਾਂਗਾ। ਪਿਤਾ ਯਹੋਵਾ, ਮੇਰੀ ਲਾਈਫ ਦੇ ਉੱਤੇ ਮੈਂ ਆਪਣੇ ਛੁਟਕਾਰੇ ਨੂੰ, ਆਪਣੀ ਹੀਲਿੰਗ ਨੂੰ ਮੈਂ ਦੇਖਾਂਗਾ ਯਿਸੂ ਮਸੀਹ ਦੇ ਨਾਮ 'ਚ। ਪ੍ਰੋਸਪੈਰਿਟੀ, ਐਕਸੀਲੈਂਸੀ ਨੂੰ ਮੈਂ ਦੇਖਾਂਗਾ। ਪਿਤਾ, ਇਹਨਾਂ ਦੇ ਡਾਕੂਮੈਂਟਸ, ਇਹਨਾਂ ਦੀਆਂ ਫਾਈਲਸ ਨੂੰ ਮੈਂ ਬਲੈਸ ਕਰਦੀ ਹਾਂ ਆਪਣੀਆਂ ਪ੍ਰਾਪਰਟੀਆਂ ਦੇ ਨਾਲ, ਆਪਣੇ ਲਾਇਸੈਂਸ ਦੀਆਂ ਬਲੇਸਿੰਗ ਦੇ ਨਾਲ ਵਾਪਸ ਆਉਣ। ਪਿਤਾ ਯਹੋਵਾ, ਇਹਨਾਂ ਦੀ ਹਾਰਟ ਡਿਜ਼ਾਇਰ ਤੇਰੇ ਜੀਵਿਤ ਨਾਮ 'ਚ ਪੂਰੀ ਹੋਵੇ ਯਿਸੂ ਰਾਜਾ। ਪਿਤਾ ਪਰਮੇਸ਼ਰ, ਤੇਰਾ ਅਨੁਗ੍ਰਹਿ, ਤੇਰੀ ਸ਼ਾਂਤੀ, ਤੇਰਾ ਪੀਸ ਇਹਨਾਂ ਦੀਆਂ ਜ਼ਿੰਦਗੀਆਂ, ਇਹਨਾਂ ਦੇ ਘਰਾਣਿਆਂ 'ਚ ਐਂਟਰ ਕਰੇ। ਔਰ ਖੁਦਾਵੰਦ, ਜਿੰਨੇ ਬੱਚੇ ਸਟੱਡੀ ਕਰ ਰਹੇ ਆ ਪਰਮੇਸ਼ਰ, ਤੇਰੀ ਐਕਸੀਲੈਂਸੀ ਕਾਰਿਆ ਕਰੇ, ਆਪਣੇ ਅੱਛੇ ਐਗਜ਼ਾਮਸ ਦੇ ਨਾਲ, ਅੱਛੇ ਰਿਜ਼ਲਟਸ ਦੇ ਨਾਲ ਵਾਪਸ ਆਉਣ। ਹਰ ਫੇਲਿਅਰ ਸਪਿਰਿਟ ਇਹਨਾਂ ਨੂੰ ਛੱਡ ਕੇ ਜਾਵੇ। ਇਹਨਾਂ ਦੀ ਸਟੱਡੀ 'ਚ ਇਹਨਾਂ ਨੂੰ ਵੀਕ ਕਰਨ ਵਾਲੀ ਹਰ ਗੰਦੀ ਆਤਮਾ ਨੂੰ ਮੈਂ ਕਮਾਂਡ ਕਰਦੀ, ਇਹਨਾਂ ਦੀ ਬਾਡੀ 'ਚੋਂ ਆਊਟ ਹੋਵੇ। ਲੇਜ਼ੀਨੈਸ, ਮੂਰਖਤਾਈ, ਨਾ ਸਮਝਣ ਦੇਣ ਵਾਲੀ ਸਟੱਡੀ ਨੂੰ, ਗੰਦੀ ਸਪਿਰਿਟ ਦੇ ਉੱਤੇ, ਹਰ ਕੰਫਿਊਜ਼ਨ ਦੇ ਉੱਤੇ ਮੈਂ ਪਵਿੱਤਰ ਆਤਮਾ ਦੀ ਅੱਗ ਨੂੰ ਰਿਲੀਜ਼ ਕਰਦੀ। ਹਰ ਡਰ ਦੇ ਆਤਮਾ ਨੂੰ ਇਹਨਾਂ ਬੱਚਿਆਂ ਦੀ ਲਾਈਫ ਚੋਂ ਮੈਂ ਆਊਟ ਕਰਦੀ ਹਾਂ ਔਰ ਐਕਸੀਲੈਂਸੀ ਦੇ ਨਾਲ ਵਾਪਸ ਆਉਣ, ਫੇਵਰ ਪਾਉਣੇ ਜਿੱਥੇ ਕਿੱਥੇ ਵੀ ਆ ਪਰਮੇਸ਼ਰ, ਆਪਣੇ ਸਕੂਲਾਂ 'ਚ ਨੰਬਰ ਇੱਕ ਹੋਣ ਪਿਤਾ, ਅੱਛੇ ਰਿਜ਼ਲਟਸ ਦੇ ਨਾਲ ਵਾਪਸ ਆਉਣ ਪਿਤਾ।
ਔਰ ਖੁਦਾਵੰਦ, ਮੈਂ ਤੇਰੇ ਲੋਕਾਂ ਨੂੰ ਤੇਰੇ ਹੱਥਾਂ 'ਚ ਦਿੰਨੀ ਆ। ਇਹਨਾਂ ਦਾ ਆਉਣਾ ਜਾਣਾ ਅੱਜ ਮੁਬਾਰਕ ਹੋਵੇ। ਹਰ ਬੈਡ ਨਿਊਜ਼ ਨੂੰ ਮੈਂ ਕੈਂਸਲ ਕਰਦੀ, ਐਕਸੀਡੈਂਟ ਦੀ ਸਪਿਰਿਟ ਨੂੰ ਮੈਂ ਕੈਂਸਲ ਕਰਦੀ ਆ। ਪਰਮੇਸ਼ਰ, ਤੇਰਾ ਆਤਮਾ ਇਹਨਾਂ ਨੂੰ ਛੂਏ, ਇਹਨਾਂ ਨੂੰ ਬਲੈਸ ਕਰੇ, ਇਹਨਾਂ ਨੂੰ ਗ੍ਰੇਸ ਦੇਵੇ। ਇਹਨਾਂ ਦਾ ਆਉਣਾ ਜਾਣਾ ਮੁਬਾਰਕ ਹੋਵੇ। ਡੈਵਲ ਦੀ ਹਰ ਯੋਜਨਾ ਤੇਰੇ ਜੀਵਿਤ ਨਾਮ 'ਚ ਕੈਂਸਲ ਹੋਵੇ। ਤੇਰੇ ਸਵਰਗੀ ਦੂਤ ਇਹਨਾਂ ਦੇ ਅੰਗ ਸੰਗ ਹੋਣ। ਤੇਰਾ ਆਤਮਾ ਇਹਨਾਂ ਦੀ ਅਗਵਾਈ ਕਰੇ, ਇਹਨਾਂ ਦੀ ਬੁੱਧੀ ਨੂੰ ਕੰਟਰੋਲ 'ਚ ਕਰੇ ਪਰਮੇਸ਼ਰ। ਇਹਨਾਂ ਦੇ ਉੱਠਣੇ, ਬੈਠਣੇ, ਚੱਲਣੇ ਫਿਰਨੇ ਤੇ ਤੇਰਾ ਦਇਆ ਆਵੇ ਪਰਮੇਸ਼ਰ, ਔਰ ਤੇਰੀ ਮਰਜ਼ੀ ਦੇ ਅਨੁਸਾਰ ਤੇਰੀ ਅਗਵਾਈ ਦੇ ਵਿੱਚ ਚੱਲਣ ਪਿਤਾ। ਯਿਸੂ ਮਸੀਹ ਦੇ ਜੀਵਿਤ ਤੇ ਪਵਿੱਤਰ ਨਾਮ ਵਿੱਚ ਸਭ ਬੋਲੋ, ਆਮੀਨ। ਆਮੀਨ।